ਤਸਵੀਰਾਂ ਦੇ ਵਿੱਚ ਤੁਸੀਂ ਇੱਕ ਚੂੜੇ ਵਾਲੀ ਲੜਕੀ ਨੂੰ ਰੋਂਦੇ ਹੋਏ ਦੇਖ ਰਹੇ ਹੋ ਤੇ ਦੂਜੇ ਪਾਸੇ ਦੋ ਜਨਾਨੀਆਂ ਵੀ ਰੋਂਦੀਆਂ ਹੋਈਆਂ ਫਰਸ਼ ਤੇ ਲੇਟ ਰਹੀਆਂ ਨੇ। ਦਰਅਸਲ ਇਹਨਾਂ ਜਨਾਨੀਆਂ ਦੇ ਨਾਲ ਕੁਝ ਅਜਿਹਾ ਹੋ ਗਿਆ ਕਿ ਇਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਗੱਡੀ ਵੀ ਟੁੱਟੀ ਹੋਈ ਹੈ, ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹਨਾਂ ਦਾ ਟੱਬਰ ਇਸ ਗੱਡੀ ਦੇ ਵਿੱਚ ਸਵਾਰ ਸੀ ਤੇ ਆ ਰਿਹਾ ਸੀ, ਜਿਸ ਦੇ ਉੱਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਗਈਆਂ। ਕਹਿ ਸਕਦੇ ਹਾਂ ਕਿ ਖੂਨ ਦਾ ਬਦਲਾ ਖੂਨ ਤੇ ਕਤਲ ਦਾ ਬਦਲਾ ਕਤਲ, ਇਹ ਸਾਬਿਤ ਹੋਇਆ ਹੈ ਜਦੋਂ ਅੱਜ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ ਕਾਰ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਇੱਕ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਆਕਾਸ਼ ਨਾਂ ਦਾ ਲੜਕਾ, ਜੋ ਕਿ ਪਿੰਡ ਲੈਲੀ ਵਾਲੇ ਦਾ ਰਹਿਣ ਵਾਲਾ ਸੀ, ਇੱਕ ਕਤਲ ਮਾਮਲੇ 'ਚ ਤਰੀਕ ਭੁਗਤ ਕੇ ਆਪਣੇ ਸਾਥੀਆਂ ਦੇ ਨਾਲ ਵਾਪਿਸ ਘਰ ਜਾ ਰਿਹਾ ਸੀ ਕਿ ਦੂਜੀ ਧਿਰ ਦੇ ਵੱਲੋਂ ਰਸਤੇ ਵਿੱਚ ਘੇਰ ਕੇ ਅੰਨ੍ਹੇਵਾਹ ਕਾਰ ਦੇ ਉੱਪਰ ਫਾਇਰਿੰਗ ਕਰ ਦਿੱਤੀ, ਜਿਸ ਵਿੱਚ ਆਕਾਸ਼ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਤਿੰਨ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਿਰੋਜ਼ਪੁਰ ਦਾਖਲ ਕਰਵਾਇਆ ਗਿਆ।
ਬੰਨ ਵਾਲੇ ਬੇਟਾ ਬਸਤੀ ਪਟਿਆਲੇ ਦਾ।
ਅੱਛਾ ਅੱਛਾ। ਕੀ ਕੋਈ ਰੰਜਿਸ਼ ਪੁਰਾਣੀ ਹੈਗੀ ਕੋਈ?
ਹਾਂ। ਹਾਂਜੀ, ਉਹ ਲੜਾਈ ਹੋਈ ਸੀ, ਕਤਲ ਹੋਇਆ ਸੀ, ਪਰ ਕਤਲ 'ਚ ਤਾਂ ਕੰਪਰੋਮਾਈਜ਼ ਹੋ ਗਿਆ ਸੀ ਜਿਨ੍ਹਾਂ ਦਾ ਮਰਿਆ ਸੀ ਉਹਨਾਂ ਨਾਲ ਤਾਂ ਸਾਡਾ।
ਅੱਛਾ।
ਹਾਂਜੀ।
ਫਿਰ ਇਹ ਲੋਕ ਕੌਣ ਸੀਗੇ? ਫਿਰ ਇਹ ਰੰਜਿਸ਼ ਕਰਦੀ ਸੀ?
ਪਰ ਇਹ ਰੰਜਿਸ਼ ਉੱਦਾਂ ਹੀ ਰੱਖਦੇ ਸੀ।
ਇਹ ਕੌਣ ਸੀਗੇ?
ਇਹ ਨਾਟੀ ਸੀ ਤੇ ਨਾਟੀ ਦੇ ਗਰੁੱਪ ਦੇ ਬੰਦੇ ਸੀ।
ਜੋ ਤਰੀਕ ਭੁਗਤ ਕੇ ਆਏ, ਤੁਹਾਡੇ ਪਿੱਛਾ ਕੀਤਾ ਇਹਨਾਂ ਨੇ ਜਾਂ?
ਹਾਂ, ਪਿੱਛਾ ਹੀ ਕੀਤਾ ਜੀ, ਜਦੋਂ ਪਿੰਡ ਦੇ ਲਾਗੇ ਗਏ ਹਾਂ ਉਦੋਂ ਪਤਾ ਹੀ ਨਹੀਂ ਲੱਗਾ ਗੋਲੀਆਂ ਗੱਡੀਆਂ ਚਲਾਉਣੀਆਂ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਜਿਹੜੀਆਂ?
ਦੇਖੋ ਜੀ, ਜਦੋਂ ਵੱਜਦਾ ਸਾਰ ਥੱਲੇ ਗੱਡੀ ਡਿੱਗੀ, ਮੈਂ ਤਾਂ ਬੇਹੋਸ਼ ਹੋ ਗਿਆ। ਮੈਨੂੰ ਤਾਂ ਪਤਾ ਨਹੀਂ ਕੌਣ ਲੈ ਕੇ ਆਇਆ ਇੱਥੇ ਮੈਨੂੰ।
ਤੁਹਾਡੇ ਇੱਕ ਸਾਥੀ ਦੀ ਮੌਤ ਵੀ ਹੋਈ ਹੈ?
ਹਾਂਜੀ, ਇੱਕ ਭਤੀਜਾ ਜਿਹੜਾ ਚਲਾ ਰਿਹਾ ਸੀ, ਉਹਦੀ ਡੈਥ ਹੋ ਗਈ, ਲਵਪ੍ਰੀਤ ਆਕਾਸ਼ ਸੰਧੂ।
ਬਾਬਾ ਜੀ, ਕੀ ਨਾਮ ਕੀ ਹੈ ਤੁਹਾਡਾ?
ਸੋਨੂੰ।
ਸੋਨੂੰ ਜੀ, ਕੀ ਘਟਨਾ ਵਾਪਰੀ ਹੈ ਕਿਹੜੀ ਕੋਰਟ ਦੀ?
ਇਹ ਤਰੀਕ ਤੋਂ ਲਗੇ ਆਦੇ ਸੀ ਤੇ ਆਪਣੇ ਕੋਠੀ ਵਾਲੇ ਮੋੜ ਤੇ ਵਾਕਿਆ ਹੋਈ।
ਤਾਂ ਇਹ ਕਾਹਦੇ ਤੇ ਸਵਾਰ ਸੀਗੇ?
ਇਹ ਕਾਰ ਤੇ ਸੀ।
ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਕੌਣ ਸੀਗੇ?
ਉਹ ਪਤਾ ਨਹੀਂ ਜੀ, ਦੱਸਿਆ ਗਿਆ ਕਿ ਸਾਨੂੰ ਇਹ ਘਰੇ ਬੈਠੇ ਸਾਨੂੰ ਪਤਾ ਲੱਗਾ ਜੀ, ਕਹਿੰਦੇ ਮੁੰਡੇ ਦਾ ਨਾ ਕੋਈ ਐਕਸੀਡੈਂਟ ਕਰਕੇ ਤੂੰ ਵੇਖਿਆ, ਕਹਿੰਦੇ ਗੋਲੀਆਂ ਵੱਜ ਗਈਆਂ ਜੀ। ਅਸੀਂ ਭੱਜੇ, ਮੇਰੇ ਚਾਚੇ ਦਾ ਮੁੰਡਾ ਆਕਾਸ਼ ਦਾ ਡੈਡੀ, ਅਸੀਂ ਸਾਰੇ ਭੱਜ ਕੇ ਵੇਖਿਆ। ਇਹਨੂੰ ਕਹਿੰਦੇ ਹਸਪਤਾਲ ਲੈ ਕੇ ਜੀ ਬਾਗੀ। ਜਦੋਂ ਬਾਗੀ ਕਹਿੰਦੇ ਗੋਲੀਆਂ ਵੱਜੀਆਂ।
ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਦੀ ਭਾਲ ਕਰਨ ਲਈ ਛਾਪੇਮਾਰੀ ਵੀ ਕਰ ਰਹੇ ਹਾਂ।
ਦਿੱਲੀ ਵਾਲ ਪਿੰਡ ਹੈ, ਉਹਦੇ ਲੜਕਾ ਸੀਗਾ ਲਵਪ੍ਰੀਤ ਏਲੀਅਸ ਆਕਾਸ਼।
ਉੱਤੇ ਆਲਰੇਡੀ ਮੁਕੱਦਮੇ ਦਰਜ ਹੈ ਤੇ ਉਹ ਅੱਜ ਅਦਾਲਤ ਵੱਲੋਂ ਵਾਪਸ ਆ ਰਹੇ ਸੀ ਕਾਰ ਦੇ ਵਿੱਚ ਤੇ ਉਹਨਾਂ ਦੇ ਜਿਹੜੇ ਦੂਜੇ ਬੰਦੇ ਜਿਨ੍ਹਾਂ ਨਾਲ ਪਹਿਲੇ ਮੁਕੱਦਮਾ ਦਰਜ ਹੋਇਆ ਸੀ, ਲੜਾਈ ਹੋਈ ਸੀ, ਉਹਨਾਂ ਨੇ ਗੋਲੀ ਚਲਾਈ ਤੇ ਉਹ ਗੋਲੀ ਉਹਦੇ ਲੱਗੀ ਤੇ ਉਹ ਸਪੌਟ ਤੇ ਉਹਦੀ ਡੈਥ।
ਜੀ ਕਿੰਨੇ ਜਣੇ ਸਵਾਰ ਸੀਗੇ ਕਾਰ ਵਿੱਚ?
ਸਰ, ਪੁਰਾਣੀ ਰੰਜਿਸ਼ ਹੈ ਕੋਈ?
ਕਾਰ ਦੇ ਵਿੱਚ ਇਹ ਚਾਰ ਜਣੇ ਸੀ।
ਤੇ ਜ਼ਖਮੀ ਕਿੰਨੇ ਜਣੇ ਸੀ? ਦੋ।
ਦੋ ਜਣੇ ਜ਼ਖਮੀ ਹੋਏ, ਇੱਕ ਤੇ ਗੋਲੀ ਲੱਗੀ ਹੈ, ਤੀਸਰਾ ਜਿਹੜਾ ਚੌਥਾ ਬੰਦਾ ਉਹਦੇ ਜ਼ਖਮੀ ਨਹੀਂ ਹੋਇਆ, ਉਹਦਾ ਦੇਖਦੇ ਹਾਂ ਵੀ ਕਿੱਥੇ।
ਸਰ, ਪੁਰਾਣੀ ਰੰਜਿਸ਼ ਸੀ ਕੋਈ?
ਪੁਰਾਣੀ ਰੰਜਿਸ਼ ਸੀ, ਪਹਿਲੇ ਆਲਰੇਡੀ ਇਹਨਾਂ ਤੇ ਪਰਚਾ ਦਰਜ ਹੈ।
ਤਾਂ ਹੁਣ ਅੱਗੇ ਦੀ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਬਿਆਨ ਤੇ ਜਿਹੜਾ ਵੀ ਹੈਗਾ, ਇਮੀਡੀਏਟਲੀ ਅਸੀਂ ਕੇਸ ਰਜਿਸਟਰ ਕਰਾਂਗੇ।
ਸਰ, ਜਿਨ੍ਹਾਂ ਨੇ ਗੋਲੀ ਚਲਾਈ ਆ ਉਹ ਵੀ ਦੋਸ਼ੀ ਸੀ ਪਹਿਲਾਂ ਕਿ?
ਉਹ ਇਹਨਾਂ ਦੇ ਨਾਲ ਹੀ ਸੀਗੇ ਨਾ, ਇੱਕ ਮੁਕੱਦਮੇ ਦੇ ਵਿੱਚ ਦੋਸ਼ੀ ਸੀ ਇਹਨਾਂ ਦੇ, ਕ੍ਰਾਸ ਸੀ।
ਅੱਛਾ, ਨਾ, ਠੀਕ। Okay sir.
ਦੇਖਿਆ ਜਾਵੇ ਤਾਂ ਲਗਾਤਾਰ ਪੰਜਾਬ ਦੇ ਅੰਦਰ ਕ੍ਰਾਈਮ ਵਧਦਾ ਜਾ ਰਿਹਾ ਹੈ, ਜਿੱਥੇ ਕਿ ਕਤਲ ਵਰਗੀਆਂ ਘਟਨਾਵਾਂ ਹਰ ਰੋਜ਼ ਵਾਪਰ ਰਹੀਆਂ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।